ਆਹ ਟਿੱਡਿਆਂ ਜਿਹਿਆਂ ਦਾ ਵੀਡੀਓ ਕਲਿੱਪ ਦੇਖ ਕੇ ਨਾ ਤੁਹਾਡਾ ਹਾਸਾ ਨਹੀਂ ਰੁਕੇਗਾ। ਸੋਸ਼ਲ ਮੀਡੀਆ ਤੇ ਅਕਸਰ ਹੀ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਤੁਹਾਡੇ ਨਾਲ ਹਰ ਉਹ ਵੀਡੀਓ ਸਾਂਝੀ ਕੀਤੀ ਜਾਵੇ ਜਿਸ ਨੂੰ ਦੇਖ ਕੇ ਤੁਹਾਡੇ ਫੇਸ ਤੇ ਸਮਾਈਲ ਆਵੇ। ਆਹ ਛੋਟੇ ਛੋਟੇ ਬੱਚੇ ਨਾ ਗਰਾਊਂਡ 'ਚ ਖੇਡਦੇ ਪਏ ਹੁੰਦੇ ਆ, ਤਾਂ ਇੱਕ ਮੁੰਡਾ ਨਾ ਦੂਸਰੇ ਮੁੰਡੇ ਵੱਲੋਂ ਕਹਿੰਦਾ ਵੀ ਉਹਨੇ ਗਲ 'ਚ ਨਾ ਮਾਤਾ ਦਾ ਤਬੀਤ ਪਾਇਆ ਹੈ, ਮਾਤਾ ਦੀ ਫੋਟੋ ਪਾਈ ਏ, ਤਾਂ ਉਹਨੂੰ ਲਾਹ ਦੇਵੇ, ਐਵੇਂ ਮਿੱਟੀ 'ਚ ਰੁਲੇਗਾ, ਚੰਗਾ ਨਹੀਂ ਲੱਗਦਾ। ਤਾਂ ਆਹ ਜਿਹੜਾ ਭੀਚਾ ਜਿਹਾ ਨਾ ਪਤੰਦਰ, ਇਹ ਬਾਹਲਾ ਹੀ ਤੇਜ਼ ਆ। ਇਹ ਕਹਿੰਦਾ, ਨਹੀਂ ਨਹੀਂ, ਇਹ ਨਹੀਂ ਲਾਹੁਣਾ, ਇਹਦੇ ਨਾਲ ਤਾਕਤ ਮਿਲਦੀ ਏ। ਜੀ ਆ, ਇਹ ਪਤੰਦਰ ਜਿਹਾ ਨਾ ਬਾਹਲਾ ਹੀ ਸਿੱਧੀਆਂ ਜਿਹੀਆਂ ਗੱਲਾਂ ਮਾਰ ਦਿੰਦਾ ਵਾ ਤੇ ਉਹ ਵੀ ਤੋਤਲੀ ਜਿਹੀ ਆਵਾਜ਼ 'ਚ। ਸੋ ਆਓ ਤੁਹਾਡੇ ਨਾਲ ਨਾ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਬਈ ਯਾਰ, ਉਹ ਮਾਤਾ ਦਾ ਯਾਰ ਚੱਬਦਾ ਯਾਰ, ਉਹਨੇ ਮਿੱਟੀ 'ਚ ਰਲ ਜਾਣਾ।
ਓਏ ਆ ਲਾਹ ਦੇ, ਓਏ ਲਾਹ ਦੇ ਆ।
ਉਹ ਚਾਚਾ, ਨਹੀਂ, ਇਹਦੀ ਤਾਂ ਤਾਕਤ ਮਿਲਦੀ ਆ।
ਤਾਕਤ ਖੁੱਭ ਜੂ ਕਿਸੇ ਦੇ।
ਨਹੀਂ ਯਾਰ, ਮਾਤਾ ਦਾ ਮਿੱਟੀ 'ਚ ਰਲਣਾ ਯਾਰ, ਤੈਨੂੰ ਬੜਾ ਪਤਾ, ਬੜਾ ਪਤਾ। ਯਾਰ ਤੂੰ ਪਾ ਲਾ ਯਾਰ।
ਹਾਂਜੀ, ਕਿਵੇਂ ਦੀ ਲੱਗੀ ਇਹ ਵੀਡੀਓ? ਕੀ ਤੁਹਾਨੂੰ ਵੀ ਆਪਣੇ ਬਚਪਨ ਦੇ ਦਿਨ ਚੇਤੇ ਆਏ ਆ? ਕਮੈਂਟ ਕਰਕੇ ਜਰੂਰ ਦੱਸੋ ਤੇ ਇਸ ਵੀਡੀਓ ਨੂੰ ਆਪਣੇ ਬੱਚਿਆਂ ਨਾਲ, ਯਾਰਾਂ ਦੋਸਤਾਂ ਨਾਲ ਸ਼ੇਅਰ ਜਰੂਰ ਕਰਿਓ, ਖਾਸ ਕਰਕੇ ਉਹਨਾਂ ਨਾਲ ਜਿਨ੍ਹਾਂ ਨਾਲ ਤੁਸੀਂ ਨਿੱਕੇ ਹੁੰਦੇ ਖੇਡਦੇ ਰਹੇ ਸੀ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।